ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਜਦੋਂ ਵੀ ਗੁਰੂ ਘਰੇ ਜਾਂਦੇ ਹਾਂ ਜਾਂ ਘਰ ਵਿੱਚ ਵੀ ਗੁਰਬਾਣੀ ਦਾ ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਦੋਵੇਂ ਹੱਥ ਜੋੜ ਕੇ ਇੱਕ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰੋ, ਸਾਡੇ ਤੇ ਦਇਆ ਕਰੋ, ਸਾਡੇ ਤੇ ਮਿਹਰ ਕਰੋ, ਸਾਡੇ ਤੇ ਕਿਰਪਾ ਕਰੋ। ਅਤੇ ਸਾਡੀ ਨਜ਼ਰ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕੀ ਆ, ਕਿਰਪਾ ਕੀ ਆ? ਸਾਡੀ ਨਜ਼ਰ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਦੀ ਨਿਸ਼ਾਨੀ ਆ ਸਾਡੇ ਮਨ ਦੀਆਂ ਇੱਛਾਵਾਂ ਦਾ ਪੂਰਾ ਹੋ ਜਾਣਾ। ਕਿਸੇ ਨੂੰ ਘਰ ਚਾਹੀਦਾ ਹੈ, ਉਹ ਘਰ ਦੇ ਰੂਪ ਦੇ ਵਿੱਚ ਮਿਹਰ ਮੰਗ ਰਿਹਾ ਏ। ਕਿਸੇ ਨੂੰ ਗੱਡੀ ਚਾਹੀਦੀ ਆ, ਕਿਸੇ ਨੂੰ ਵੱਡੀ ਗੱਡੀ ਚਾਹੀਦੀ ਆ। ਭਾਵ ਕਿ ਜੋ ਜੋ ਮਨ ਦੀਆਂ ਇੱਛਾਵਾਂ ਨੇ ਉਹਨਾਂ ਨੂੰ ਮੁੱਖ ਰੱਖ ਕੇ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਮੰਗ ਰਹੇ ਹਾਂ। ਜੇ ਉਹ ਚੀਜ਼ਾਂ ਮਿਲ ਗਈਆਂ ਤਾਂ ਸਮਝਦੇ ਹਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਡੇ ਉੱਤੇ ਮਿਹਰ ਹੋ ਗਈ, ਕਿਰਪਾ ਹੋ ਗਈ। ਜੇ ਉਹ ਚੀਜ਼ਾਂ ਨਹੀਂ ਮਿਲੀਆਂ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਸਾਡੇ ਤੇ ਮਿਹਰ ਨਹੀਂ ਕੀਤੀ। ਪਰ ਮਹਾਂਪੁਰਖ ਜੀ ਕਹਿੰਦੇ, ਬੰਦਿਆ, ਅਸਲ ਮਿਹਰ ਇਹ ਸੁੱਖ ਪਦਾਰਥ ਨਹੀਂ ਆ, ਇਹ ਧਨ ਦੌਲਤ ਨਹੀਂ ਆ। ਅਸਲ ਮਿਹਰ ਆ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਵੱਡੀ ਮਿਹਰ, ਵੱਡੀ ਕਿਰਪਾ ਦੀ ਨਿਸ਼ਾਨੀ ਆ ਜੇ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪ ਲਵੇ, ਸੇਵਾ ਕਰੇ, ਸਿਮਰਨ ਕਰੇ। ਇਹ ਹੈ ਸਭ ਤੋਂ ਵੱਡੀ ਮਿਹਰ, ਸਭ ਤੋਂ ਵੱਡੀ ਬਖਸ਼ਿਸ਼, ਕਿਉਂਕਿ ਮਾਲਕ ਦੀ ਮਰਜ਼ੀ ਤੋਂ ਬਿਨਾਂ ਮਾਲਕ ਦਾ ਨਾਮ ਆਪਾਂ ਨਹੀਂ ਜਪ ਸਕਦੇ। ਜਿੰਨੀ ਦੇਰ ਤੱਕ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਨਹੀਂ ਨਾ, ਓਨੀ ਦੇਰ ਤੱਕ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਨਹੀਂ ਜਪ ਸਕਦੇ। ਕਹਿੰਦੇ ਇੱਕ ਵਾਰ ਇਦਾਂ ਹੀ ਇੱਕ ਮਨੁੱਖ ਸਵੇਰੇ ਸ਼ਾਮ ਉੱਠ ਕੇ ਭਜਨ ਬੰਦਗੀ ਕਰਿਆ ਕਰੇ, ਰੱਬ ਦਾ ਨਾਮ ਜਪਿਆ ਕਰੇ। ਤਾਂ ਇੱਕ ਦਿਨ ਇੱਕ ਮਨੁੱਖ ਨੇ ਉਹਦੇ ਮਨ ਦੇ ਵਿੱਚ ਇਹ ਸ਼ੰਕਾ ਪਾ ਦਿੱਤਾ, ਕਿਹਾ ਕਿ ਤੂੰ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜਪਦਾ ਏ, ਸ਼ਾਮ ਨੂੰ ਵੀ ਨਾਮ ਜਪਦਾ ਏ, ਕੰਮਕਾਰ ਕਰਦੇ ਹੋਏ ਵੀ ਨਾਮ ਜਪਦਾ ਏ, ਕਦੇ ਤੇਰੇ ਪਰਮਾਤਮਾ ਨੇ, ਕਦੇ ਤੇਰੇ ਰੱਬ ਨੇ ਤੈਨੂੰ ਅੱਗੋਂ ਆਵਾਜ਼ ਦਿੱਤੀ ਆ? ਤੈਨੂੰ ਕੀ ਪਤਾ ਤੇਰਾ ਜਪਿਆ ਹੋਇਆ ਉਹ ਰੱਬ ਕੋਲ ਪਹੁੰਚ ਰਿਹਾ ਏ ਕਿ ਨਹੀਂ? ਕਹਿੰਦੇ ਜਦੋਂ ਉਹ ਰੱਬ ਦਾ ਨਾਮ ਜਪਣ ਵਾਲੀ ਰੂਹ ਦੇ ਕੋਲ ਉਸ ਮਨੁੱਖ ਨੇ ਇਦਾਂ ਦੇ ਸਵਾਲ ਕੀਤੇ ਤਾਂ ਉਹਦੇ ਵੀ ਮਨ ਵਿੱਚ ਸ਼ੰਕਾ ਆ ਗਿਆ ਵੀ ਗੱਲ ਤਾਂ ਇਹ ਸੱਚ ਆ, ਮੈਂ ਤਾਂ ਸਵੇਰੇ ਸ਼ਾਮ ਪਰਮਾਤਮਾ ਦਾ ਨਾਮ ਜਪਦਾ ਹਾਂ, ਪਰ ਪਰਮਾਤਮਾ ਨੇ ਤਾਂ ਕਦੇ ਅੱਗੋਂ ਆਵਾਜ਼ ਨਹੀਂ ਦਿੱਤੀ। ਕਹਿੰਦੇ ਉਹਨੇ ਪਰਮਾਤਮਾ ਦੇ ਅੱਗੇ, ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਰੱਬਾ, ਮੈਂ ਰੋਜ਼ ਤੇਰਾ ਨਾਮ ਜਪਦਾ ਹਾਂ, ਪਰ ਤੂੰ ਮੈਨੂੰ ਕਦੇ ਆਵਾਜ਼ ਨਹੀਂ ਦਿੱਤੀ। ਮੈਂ ਜਪਣਾ ਛੱਡ ਦੇਵਾਂਗਾ ਜੇਕਰ ਤੂੰ ਅੱਜ ਮੈਨੂੰ ਦੱਸਿਆ ਨਾ ਕਿ ਮੇਰਾ ਜਪਿਆ ਹੋਇਆ ਤੇਰੇ ਕੋਲ ਪਹੁੰਚ ਰਿਹਾ ਏ ਕਿ ਨਹੀਂ। ਤਾਂ ਕਹਿੰਦੇ ਅੱਗੋਂ ਆਵਾਜ਼ ਆਈ, ਕਿਹਾ, ਭਲਿਆ, ਜੇ ਤੇਰਾ ਜਪਿਆ ਹੋਇਆ ਸਾਡੇ ਕੋਲ ਪਹੁੰਚਿਆ, ਅਸੀਂ ਪ੍ਰਵਾਨ ਕੀਤਾ, ਤਾਂ ਹੀ ਤੂੰ ਦੂਸਰੀ ਵਾਰ ਸਾਡਾ ਨਾਮ ਜਪ ਪਾਇਆ। ਜਦ ਪਹਿਲੀ ਵਾਰ ਤੇਰੀ ਰਸਨਾ ਤੇ ਸਾਡਾ ਨਾਮ ਆਇਆ ਸੀ ਨਾ, ਜੇ ਉਹਨੂੰ ਅਸੀਂ ਮਨਜ਼ੂਰ ਕੀਤਾ ਸੀ, ਤਾਂ ਹੀ ਤੂੰ ਦੂਜੀ ਵਾਰ ਸਾਡਾ ਨਾਮ ਲੈ ਸਕਿਆ। ਸੋ ਕਹਿਣ ਦਾ ਭਾਵ ਇਹ ਆ ਵੀ ਸਾਡੀ ਕੀ ਹਸਤੀ, ਸਾਡੀ ਕੀ ਪਾਵਰ, ਅਸੀਂ ਉਸ ਪਰਮਾਤਮਾ ਦਾ ਨਾਮ ਵੀ ਆਪਣੀ ਰਸਨਾ ਤੇ ਲਿਆ ਸਕੀਏ। ਇਹ ਉਹ ਮਾਲਕ ਦੀ ਮਰਜ਼ੀ ਆ, ਤਾਂ ਹੀ ਅਸੀਂ ਉਹਨਾਂ ਦਾ ਨਾਮ ਜਪ ਸਕਦੇ ਹਾਂ। ਤਾਂ ਜੇ ਕੋਈ ਅੰਮ੍ਰਿਤ ਵੇਲੇ ਉੱਠ ਰਿਹਾ ਏ, ਉੱਠ ਕੇ ਭਜਨ ਬੰਦਗੀ ਕਰ ਰਿਹਾ ਏ, ਆਪਣੇ ਕੰਮਕਾਰ ਕਰਦਿਆਂ ਹੋਇਆਂ ਆਪਣੇ ਵਾਹਿਗੁਰੂ ਜੀ ਦਾ ਨਾਮ ਜਪ ਰਿਹਾ ਏ, ਇਹ ਸਭ ਤੋਂ ਵੱਡੀ ਬਖਸ਼ਿਸ਼ ਆ। ਇਹੋ ਵੱਡੀ ਬਖਸ਼ਿਸ਼ ਕਿਰਪਾ ਦੀ ਨਿਸ਼ਾਨੀ ਆ ਕਿ ਪਰਮਾਤਮਾ ਆਪਣਾ ਨਾਮ ਸਾਡੇ ਤੋਂ ਜਪਾ ਰਹੇ ਨੇ, ਉਹਨਾਂ ਨੇ ਆਪਣਾ ਨਾਮ ਸਾਡੀ ਝੋਲੀ ਦੇ ਵਿੱਚ ਪਾਇਆ ਹੈ। ਕਦੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਜਿਹੜੇ ਮਨੁੱਖ ਅਧਿਆਤਮਿਕ ਤੌਰ ਤੇ ਅੱਗੇ ਵੱਧ ਚੁੱਕੇ ਨੇ, ਉਹ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਉਹ ਕਦੇ ਵੀ ਰੱਬ ਦਾ ਨਾਮ ਜਪ ਕੇ, ਭਜਨ ਬੰਦਗੀ ਕਰਕੇ ਸੁੱਖ ਪਦਾਰਥ ਨਹੀਂ ਮੰਗਦੇ, ਕਿਉਂਕਿ ਉਹਨਾਂ ਨੂੰ ਪਤਾ ਏ ਇਹ ਤਾਂ ਛੋਟੀ ਜਿਹੀ ਮੰਗ ਆ, ਛੋਟੀ ਜਿਹੀ ਚੀਜ਼ ਆ। ਉਹ ਆਪਣੇ ਪਰਮਾਤਮਾ ਦਾ ਨਾਮ ਜਪ ਜਪ ਕੇ ਪਰਮਾਤਮਾ ਤੋਂ ਵੱਡੀ ਮੰਗ ਮੰਗਦੇ ਨੇ। ਉਹ ਰੱਬ ਦਾ ਨਾਮ ਜਪ ਕੇ ਰੱਬ ਤੋਂ ਰੱਬ ਨੂੰ ਹੀ ਮੰਗਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਏ ਕਿ ਜੇ ਦਰਖਤ ਮਿਲ ਗਿਆ ਤਾਂ ਫਿਰ ਫਲ ਫੁੱਲ ਛਾਂ ਪ੍ਰਾਪਤ ਕਰਨ ਦੇ ਲਈ ਕਿਸੇ ਦੀ ਇਜਾਜ਼ਤ ਲੈਣ ਦੀ ਲੋੜ ਨਹੀਂ, ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਦਰਖਤ ਦੇ ਨਾਲ ਇਹ ਸਭ ਚੀਜ਼ਾਂ ਆਪਣੇ ਆਪ ਹੀ ਮਿਲ ਜਾਣਗੀਆਂ। ਉਸੇ ਤਰ੍ਹਾਂ ਜਦੋਂ ਰੱਬ ਦਾ ਨਾਮ ਮਿਲ ਗਿਆ ਤਾਂ ਜਿੱਥੇ ਰੱਬ ਦਾ ਨਾਮ ਆ, ਇਹ ਸੁੱਖ ਪਦਾਰਥ ਉੱਥੇ ਆਪਣੇ ਆਪ ਹੀ ਹੱਥ ਜੋੜ ਕੇ ਆ ਜਾਂਦੇ ਨੇ, ਮਗਰ ਮਗਰ ਫਿਰਦੇ ਨੇ। ਇਸ ਕਰਕੇ ਜੇ ਪਰਮਾਤਮਾ ਨੇ ਕਿਰਪਾ ਕੀਤੀ ਆ, ਆਪਣਾ ਨਾਮ ਜਪਾ ਰਹੇ ਨੇ, ਤਾਂ ਜਪ ਕੇ ਕਦੇ ਵੀ ਸੁੱਖ ਪਦਾਰਥਾਂ ਦੇ ਵਿੱਚ ਵਿਅਰਥ ਨਹੀਂ ਕਰਨਾ। ਪਰਮਾਤਮਾ ਤੋਂ ਪਰਮਾਤਮਾ ਦਾ ਨਾਮ ਜਪ, ਇਹੋ ਤਰਸ, ਇਹੋ ਕਿਰਪਾ ਮੰਗਣੀ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਤਰਸ ਕਰੋ, ਕਿਰਪਾ ਕਰੋ, ਆਪਣਾ ਨਾਮ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਬਖਸ਼ੋ, ਆਪ ਸੱਦੇ ਭੇਜ ਕੇ ਗੁਰੂ ਘਰ ਬੁਲਾਓ, ਸੇਵਾ ਸਿਮਰਨ ਬਖਸ਼ੋ। ਇਹੀ ਵੱਡੀ ਬਖਸ਼ਿਸ਼ ਆ, ਇਹੀ ਵੱਡੀ ਦਾਤ ਆ। ਇਹੋ ਦਾਤਾਂ ਆਪਾਂ ਮੰਗਣੀਆਂ ਨੇ। ਜਦੋਂ ਵੀ ਮੌਕਾ ਮਿਲਦਾ ਏ, ਚੌਂਕੜਾ ਮਾਰ ਕੇ ਬੈਠ ਜਾਓ, ਵਾਹਿਗੁਰੂ ਵਾਹਿਗੁਰੂ ਜਪੋ। ਕਈ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਤਾਂ ਦਿਨ ਦੇ ਵਿੱਚ ਤਾਂ ਆਪਾਂ ਜਾਗਦੇ ਹੀ ਹੁੰਨੇ ਆ। ਜਦੋਂ ਵੀ ਸਮਾਂ ਮਿਲਦਾ ਏ, ਵਾਹਿਗੁਰੂ ਜੀ ਦਾ ਨਾਮ ਜਪ ਕੇ ਵਾਹਿਗੁਰੂ ਜੀ ਤੋਂ ਨਾਮ ਦੀ ਦਾਤ ਹੀ ਮੰਗਣੀ ਆ ਕਿ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਦਾਤ ਬਖਸ਼ੋ। ਅਤੇ ਜੇ ਕਿਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕਿਰਪਾ ਦੇ ਸਦਕਾ ਸਾਨੂੰ ਅੰਮ੍ਰਿਤ ਵੇਲੇ ਜਾਗ ਆ ਜਾਵੇ, ਤਾਂ ਕਦੇ ਵੀ ਅਣਗਹਿਲੀ ਨਹੀਂ ਕਰਨੀ। ਕਈ ਵਾਰ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਪ ਉਠਾਉਂਦੇ ਨੇ, ਪਰ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇਹ ਕਿਰਪਾ ਨੂੰ ਸੰਭਾਲ ਹੀ ਨਹੀਂ ਪਾਉਂਦੇ। ਹੁਣ ਕਈ ਭੈਣ ਭਰਾ ਨੇ, ਉਹ ਕਹਿੰਦੇ ਆ ਵੀ ਸਾਨੂੰ ਰੋਜ਼ ਹੀ ਅੱਧੀ ਰਾਤ ਨੂੰ ਆਪਣੇ ਆਪ ਜਾਗ ਆ ਜਾਂਦੀ ਆ, ਪਰ ਅਸੀਂ ਟਾਈਮ ਦੇਖ ਕੇ ਫਿਰ ਸੌਂ ਜਾਂਦੇ ਆ। ਅਸੀਂ ਕਹਿੰਦੇ ਆ ਵੀ ਅੱਧੀ ਰਾਤ ਉੱਠ ਕੇ ਕੀ ਕਰਨਾ ਹੈ। ਉਹਨਾਂ ਦੇ ਲਈ ਦੋ ਵਜੇ ਦਾ ਸਮਾਂ ਅੱਧੀ ਰਾਤ ਹੁੰਦੀ ਆ, ਪਰ ਭਗਤਾਂ ਦੇ ਲਈ ਅੱਧੀ ਰਾਤ ਦਾ ਸਮਾਂ ਭਜਨ ਬੰਦਗੀ ਦਾ ਸਮਾਂ ਹੈ। ਦੋ ਵਜੇ ਜਾਗ ਆ ਜਾਵੇ ਤਾਂ ਹੋਰ ਕੀ ਚਾਹੀਦਾ ਹੈ? ਦੋ ਵਜੇ ਜਾਗ ਆਵੇ ਤਾਂ ਉੱਠ ਕੇ ਬੈਠ ਜਾਓ, ਪਰਮਾਤਮਾ ਦਾ ਸ਼ੁਕਰਾਨਾ ਕਰੋ, ਵਾਹਿਗੁਰੂ ਵਾਹਿਗੁਰੂ ਜਪੋ। ਜਪ ਜਪ ਕੇ ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਨੂੰ ਹੀ ਮੰਗ ਲਓ ਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ ਆਖਰੀ ਸਵਾਸਾਂ ਤੱਕ ਕਰਦੇ ਰਹਿਣਾ, ਮੈਨੂੰ ਨਿੱਤ ਦਾ ਅੰਮ੍ਰਿਤ ਵੇਲਾ ਬਖਸ਼ੋ, ਨਿੱਤ ਦਾ ਨੇਮ ਬਖਸ਼ੋ। ਇਹੋ ਦਾਤਾਂ ਆਪਾਂ ਮੰਗਣੀਆਂ ਨੇ, ਤਾਂ ਦੇਖਣਾ ਜ਼ਿੰਦਗੀ ਦੀ ਸਾਰੀ ਮੁਹਤਾਜੀ ਦੂਰ ਹੋ ਜਾਵੇਗੀ। ਫਿਰ ਕਦੇ ਵੀ ਕਿਸੇ ਇਨਸਾਨ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਣੀ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜੇਕਰ ਤੁਸੀਂ ਉਹ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪ ਰਹੇ ਹੋ, ਅੰਮ੍ਰਿਤ ਵੇਲੇ ਉੱਠ ਰਹੇ ਹੋ, ਤਾਂ ਕਦੇ ਵੀ ਇਸ ਗੱਲ ਦਾ ਮਾਣ ਹੰਕਾਰ ਨਾ ਕਰਨਾ। ਕਦੇ ਵੀ ਇਹ ਨਾ ਸੋਚਣਾ ਕਿ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਮੈਂ ਭਜਨ ਬੰਦਗੀ ਕਰਦਾ ਹਾਂ, ਮੈਂ ਨਾਮ ਜਪਦਾ ਹਾਂ। ਨਾ ਜੀ ਨਾ, ਜੇ ਉਹ ਸਤਿਗੁਰ ਸੱਚੇ ਪਾਤਸ਼ਾਹ ਆਪਣਾ ਨਾਮ ਜਪਾ ਰਹੇ ਨੇ ਨਾ, ਅਸੀਂ ਤਾਂ ਹੀ ਜਪ ਰਹੇ ਹਾਂ। ਜੇ ਵਾਹਿਗੁਰੂ ਅਕਾਲ ਪੁਰਖ ਜੀ ਸਾਨੂੰ ਉਠਾ ਰਹੇ ਨੇ, ਅਸੀਂ ਤਾਂ ਹੀ ਅੰਮ੍ਰਿਤ ਵੇਲੇ ਉੱਠ ਰਹੇ ਹਾਂ। ਸਾਡੀ ਕੋਈ ਔਕਾਤ ਨਹੀਂ, ਸਾਡੇ ਵਿੱਚ ਕੋਈ ਇੰਨੀ ਪਾਵਰ ਨਹੀਂ ਹੈ ਕਿ ਅਸੀਂ ਪਰਮਾਤਮਾ ਦਾ ਨਾਮ ਜਪ ਸਕੀਏ। ਸਾਡੇ ਵੱਸ ਤਾਂ ਸਿਰਫ ਇੱਕੋ ਚੀਜ਼ ਆ, ਅਸੀਂ ਇੱਕ ਕੰਮ ਕਰ ਸਕਦੇ ਹਾਂ, ਸਿਰਫ ਅਰਦਾਸਾਂ, ਬੇਨਤੀਆਂ, ਮਿੰਨਤਾਂ, ਤਰਲੇ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰੋ, ਸਾਡੇ ਤੇ ਕਿਰਪਾ ਕਰੋ, ਸਾਡੇ ਤੋਂ ਵੀ ਆਪਣਾ ਨਾਮ ਜਪਾਓ, ਸਾਡੀ ਵੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਦਾਤ ਬਖਸ਼ੋ। ਬਸ ਅਸੀਂ ਇਹ ਅਰਦਾਸਾਂ ਬੇਨਤੀਆਂ ਲਾ ਸਕਦੇ ਹਾਂ। ਤਾਂ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਨਾ, ਉਦੋਂ ਹੀ ਚੌਂਕੜਾ ਮਾਰ ਕੇ ਬੈਠ ਜਾਓ, ਵਾਹਿਗੁਰੂ ਵਾਹਿਗੁਰੂ ਜਪੋ ਅਤੇ ਮਾਲਕ ਤੋਂ ਮਾਲਕ ਦਾ ਨਾਮ ਮੰਗ ਲਓ। ਅਤੇ ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਕਿਰਪਾ ਕੀਤੀ ਆ, ਤਾਂ ਕਦੇ ਵੀ ਇਸ ਗੱਲ ਦਾ ਮਾਣ ਹੰਕਾਰ ਨਹੀਂ ਕਰਨਾ, ਬਲਕਿ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਹੈ। ਰੋਜ਼ ਵਾਹਿਗੁਰੂ ਜੀ ਦੇ ਅੱਗੇ ਇਹੋ ਅਰਦਾਸ ਬੇਨਤੀ ਕਰਨੀ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ ਆਖਰੀ ਸਵਾਸਾਂ ਤੱਕ ਬਣਾਈ ਰੱਖਿਓ, ਆਖਰੀ ਸਵਾਸਾਂ ਤੱਕ ਮੇਰਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤ ਨੇਮ ਨਿਭ ਜਾਵੇ। ਜਿੱਦਣ ਇਸ ਦੁਨੀਆ ਤੋਂ ਜਾਵਾਂ ਤਾਂ ਕੁਝ ਖੱਟ ਕੇ ਜਾਵਾਂ। ਸਤਿਗੁਰ ਸੱਚੇ ਪਾਤਸ਼ਾਹ ਉਸ ਦਿਨ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪ ਜੀ ਦੀ ਭਜਨ ਬੰਦਗੀ ਕਰਕੇ ਫਿਰ ਜਾਵਾਂ। ਇਹ ਅਰਦਾਸਾਂ ਬੇਨਤੀਆਂ ਰੋਜ਼-ਰੋਜ਼ ਲਾਉਣੀਆਂ ਨੇ। ਸੰਗਤ ਜੀ, ਅੰਮ੍ਰਿਤ ਵੇਲੇ ਦਾ ਵੇਲਾ ਬੜਾ ਕੀਮਤੀ ਵੇਲਾ ਏ। ਇਸ ਵੇਲੇ ਦੇ ਵਿੱਚ ਜਾਗ ਆਵੇ ਤਾਂ ਕਦੇ ਵੀ ਅਣਗਹਿਲੀ ਨਾ ਕਰਿਓ, ਕਦੇ ਵੀ ਸੌਣ ਦਾ ਲਾਲਚ ਨਾ ਕਰਿਓ। ਇਸ ਵੇਲੇ ਦੇ ਵਿੱਚ ਉੱਠ ਕੇ ਬੈਠ ਜਾਣਾ ਹੈ। ਇਹ ਵੇਲਾ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦਾ ਹੈ। ਇਹ ਵੇਲਾ ਸਾਡੇ ਭਾਗ, ਸਾਡੇ ਕਰਮ ਬਦਲਦਾ ਹੈ। ਇਸ ਵੇਲੇ ਦੇ ਵਿੱਚ ਇੱਕ ਵਾਰ ਵਾਹਿਗੁਰੂ ਜੀ ਜਪ ਲਈਏ ਤਾਂ ਸਾਡੇ ਪਤਾ ਨਹੀਂ ਕਿੰਨੇ ਮਾੜੇ ਲੇਖ, ਮਾੜੇ ਕਰਮ ਕੱਟੇ ਜਾ ਸਕਦੇ ਆ, ਸੋਹਣੇ ਸੋਹਣੇ ਲੇਖ ਲਿਖੇ ਜਾ ਸਕਦੇ ਆ। ਤਾਂ ਦੋ ਵਜੇ ਤੋਂ ਬਾਅਦ ਜਾਗ ਆ ਜਾਵੇ ਤਾਂ ਉਸੇ ਵੇਲੇ ਉੱਠ ਕੇ ਬੈਠੋ, ਮਾਲਕ ਦਾ ਸ਼ੁਕਰਾਨਾ ਕਰੋ, ਵਾਹਿਗੁਰੂ ਵਾਹਿਗੁਰੂ ਜਪੋ, ਜਿੰਨੀ ਦੇਰ ਤੱਕ ਜਪ ਸਕਦੇ ਆ ਜਪੋ, ਅਤੇ ਜਪ ਕੇ ਇਹੋ ਅਰਦਾਸ ਬੇਨਤੀ ਕਰਿਓ ਵੀ ਸਤਿਗੁਰ ਸੱਚੇ ਪਾਤਸ਼ਾਹ, ਜਿਹੜੀ ਕਿਰਪਾ ਅੱਜ ਕੀਤੀ ਹੈ ਨਾ, ਇਹ ਕਿਰਪਾ ਰੋਜ਼ ਕਰਿਓ ਜੀ। ਇਸ ਵੇਲੇ ਦੀ ਭਜਨ ਬੰਦਗੀ ਬਖਸ਼ ਦਿਓ, ਹੋਰ ਕੁਝ ਨਹੀਂ ਚਾਹੀਦਾ। ਤਾਂ ਸੱਚ ਕਰਕੇ ਜਾਣਿਓ ਜੇ, guru ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਿਲ ਗਈ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਹ ਸੁੱਖ ਪਦਾਰਥ ਜਿਨ੍ਹਾਂ ਨੂੰ ਪ੍ਰਾਪਤ ਕਰਨ ਦੇ ਲਈ ਅਸੀਂ ਦਿਨ ਰਾਤ ਇੱਕ ਕੀਤਾ ਏ, ਜਿਨ੍ਹਾਂ ਨੂੰ ਪ੍ਰਾਪਤ ਕਰਨ ਦੇ ਲਈ ਅਸੀਂ ਨਾਮ ਨੂੰ ਪਿੱਛੇ ਕਰ ਦਿੱਤਾ, ਕਹਿ ਦਿੰਦੇ ਹਾਂ ਵੀ ਸਾਡੇ ਕੋਲ ਭਜਨ ਬੰਦਗੀ ਕਰਨ ਦੇ ਲਈ, ਨਾਮ ਜਪਣ ਦੇ ਲਈ ਸਮਾਂ ਨਹੀਂ ਆ, ਸਾਡੇ ਕੰਮ ਧੰਦੇ ਬਹੁਤ ਨੇ। ਦੇਖਣਾ, ਜਿਸ ਦਿਨ ਨਾਮ ਨੂੰ ਅੱਗੇ ਰੱਖ ਲਿਆ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਇਹ ਸੁੱਖ ਪਦਾਰਥ ਆਪਣੇ ਆਪ ਹੱਥ ਜੋੜ ਕੇ ਮਗਰ ਮਗਰ ਫਿਰਨਗੇ। ਇਹ ਮਾਇਆ ਵੀ ਫਿਰ ਅੰਮ੍ਰਿਤ ਬਣ ਜਾਵੇਗੀ। ਪਰ ਨਾਮ ਤੋਂ ਬਿਨਾਂ ਸਭ ਚੀਜ਼ਾਂ ਹੀ ਸਾਡੇ ਲਈ ਜ਼ਹਿਰ ਨੇ। ਤਾਂ ਫਿਰ ਆਓ ਰੋਜ਼ ਨਾਮ ਜਪੀਏ। ਜੋ ਵੀ ਮਨੁੱਖ ਜਿਸ ਵੀ ਧਰਮ ਦੇ ਵਿੱਚ ਹੈ, ਜਿਸ ਵੀ ਨਾਮ ਦੇ ਨਾਲ ਜੁੜਿਆ ਹੈ, ਉਹ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਜਿਸ ਨਾਮ ਦੇ ਨਾਲ ਯਾਦ ਕਰਦਾ ਹੈ, ਜ਼ਰੂਰ ਯਾਦ ਕਰੇ। ਤਾਂ ਦੇਖਣਾ ਜਪਿਆ ਹੋਇਆ ਇੱਕ ਤਿਲ ਮਾਤਰ ਵੀ ਬਿਰਥਾ ਨਹੀਂ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਜਪੇ ਹੋਏ ਦਾ ਫਲ ਸਾਨੂੰ ਜ਼ਰੂਰ ਦਿੰਦੇ ਨੇ।